ਹੈਗੀ ਜੈਨ ਕਲੋਨੀ, ਭਾਗਿਆ ਹੋਮ, ਸਵਾਸਤਿਕ ਇਨਕਲੇਵ।
ਜੀ
ਪਹਿਲਾਂ ਤਾਂ ਇਹਨਾਂ ਨੇ ਬੰਦ ਕਰਕੇ ਕਲੋਨੀਆਂ ਸਾਨੂੰ ਕੱਟ ਦਿੱਤੀਆਂ ਤੇ ਵੇਚ ਦਿੱਤੀਆਂ ਉਦੋਂ ਪੱਚੀ ਪੱਚੀ ਹਜ਼ਾਰ ਰੁਪਈਆ।
ਜੀ
ਜੇ ਇਹਦੇ ਬੈਕ ਸਾਈਡ ਬੰਦ ਤੋਂ ਪਿੱਛੇ ਚੱਲ ਜਾਈਏ, ਇਹੀ ਕਲੋਨੀ ਦਾ ਭਾਅ ਪਿੱਛੇ ਪੰਦਰਾਂ ਹਜ਼ਾਰ ਆ, ਬਾਰਾਂ ਹਜ਼ਾਰ ਆ, ਅੱਠ ਹਜ਼ਾਰ ਆ,
ਪੰਜ ਹਜ਼ਾਰ
ਇੱਕ ਮਿੰਟ ਭਾਜੀ। ਹਾਂ
ਪੰਜ ਹਜ਼ਾਰ ਆ, ਚਾਰ ਹਜ਼ਾਰ ਆ, ਤਿੰਨ ਹਜ਼ਾਰ ਆ, ਉਹ ਬੈਕ ਸਾਈਡ ਦੇ ਨੇ।
ਜੀ,
ਇਹ ਸਿਰਫ ਬੰਦ ਕਰਕੇ ਪੱਚੀ ਹਜ਼ਾਰ ਨੂੰ ਤਾਂ ਇਹਨਾਂ ਨੇ ਵੇਚ ਲਈ ਕਿ ਇਹ ਬੰਦ ਹੈ। ਜਿੰਨੇ ਵੀ ਇੱਥੇ ਇਸ ਏਰੀਏ ਦੇ ਰਹਿਣ ਵਸਨੀਕ ਨੇ ਚੰਗੇ, ਜੋ ਕੋਈ ਦੁਕਾਨਦਾਰ ਹੈ, ਕੋਈ ਬਿਜ਼ਨਸਮੈਨ ਹੈ, ਕੋਈ ਫੈਕਟਰੀ ਵਾਲਾ ਆ, ਉਹਨਾਂ ਸਾਰਿਆਂ ਦਾ ਜਿਹੜਾ ਆ ਉਹ ਇਸ ਏਰੀਏ ਨੂੰ ਨੇੜਤਾ ਕਰਕੇ ਉਹਨਾਂ ਨੇ ਇੱਥੇ ਰਿਹਾਇਸ਼ਾਂ ਬਣਾ ਲਈਆਂ ਨੇ। ਹੁਣ ਹਰ ਬੰਦੇ ਨੇ ਕਰੋੜ, ਸਵਾ ਕਰੋੜ, ਡੇਢ ਕਰੋੜ ਲਾਇਆ ਹੋਇਆ। ਉਹ ਹੁਣ ਉਹ ਜਾਊਗਾ ਕਿੱਥੇ ਜੇ ਇੱਥੇ ਸਨੈਚਿੰਗਾਂ ਵੱਧ ਜਾਣਗੀਆਂ, ਚੋਰੀ ਚਕਾਰੀ ਵਾਧੂ? ਅੱਜ ਤਾਂ ਇੱਕ ਗੇਟਡ ਕਲੋਨੀ ਹੈ।
ਸਰ, ਮੇਰੇ ਕਹਿਣ ਦਾ ਮਤਲਬ ਹੈ ਜਿਹੜਾ ਗੇਟ ਤੋੜਿਆ ਗਿਆ ਤੁਹਾਡੀ ਕਲੋਨੀ ਦੇ ਵਿੱਚੋਂ ਰਸਤਾ ਕੱਢ ਰਹੇ ਸੀ, ਜਿਹੜੇ ਪਿਛਲੀ ਪਿਛਲੀ ਕਲੋਨੀ ਨੂੰ ਸਿਕਿਉਰ ਕੀਤਾ ਜਾ ਰਿਹਾ।
ਕੱਲ ਸਰ ਉਹਦਾ ਨਾਂ ਕੀ ਹੈ ਯਾਰ? ਸਰ, ਇਹ ਕੋਈ ਪਿੱਛੇ ਕਲੋਨੀ ਕੱਟੀ ਜੀ, ਸਾਨੂੰ ਉਹਦਾ ਨਹੀਂ ਪਤਾ ਕਿੰਨੇ ਕੱਟੀ, ਕੀ ਹੋਇਆ ਕੀ ਨਹੀਂ, ਲੇਕਿਨ ਉਹ ਕਲੋਨੀ ਅੱਜ ਦਾ ਭਾਅ ਉਹਦਾ ਦਸ ਤੋਂ ਪੰਦਰਾਂ ਹਜ਼ਾਰ ਹੋਊਗਾ, ਤੇ ਜੇ ਇੱਧਰ ਦੀ ਰੋਡ ਦੇ ਰਾਹ ਨਿਕਲਦਾ ਤੇ ਇਹੀ ਉਹਨਾਂ ਦਾ ਤੀਹ ਹਜ਼ਾਰ ਰੁਪਏ ਗਜ ਜਗ੍ਹਾ ਹੋ ਜਾਣੀ ਉੱਥੇ।
ਪਿਛਲੀ ਕਲੋਨੀ ਦਾ ਰੇਟ ਵਧਾਉਣ ਵਾਸਤੇ ਸਿਕਿਉਰ ਕੀਤਾ ਜਾ ਰਿਹਾ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਤੁਹਾਡੀ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਪਹੁੰਚਿਆ ਜੀ, ਲੇਕਿਨ ਸਾਡੀ ਗੱਲ
ਦਬਕਾ ਮਾਰ ਕੇ ਚਲੇ ਗਏ।
ਦਬਕਾ ਮਾਰ ਕੇ ਧਮਕੀ,
ਕੋਈ ਸੁਣ ਕੇ ਨਹੀਂ, ਉਲਟਾ ਇਹਨਾਂ ਨੇ ਧਮਕੀ ਦੇ ਦਿੱਤੀ ਵੀ ਹੁਣ ਤੁਸੀਂ ਆਪਣਾ ਸੋਚ ਲਓ, ਜੇ ਇੱਥੇ ਨਹੀਂ ਹੋਊਗਾ ਸਾਡੇ ਪੰਜ ਸੌ ਬੰਦੇ ਦੇ ਜਿੰਨੇ ਪੰਜ ਸੌ ਦੇ ਪੰਜ ਸੌ ਨਾਲ ਖੜੇ ਆ, ਸਾਰਿਆਂ ਦੇ ਪਰਚੇ ਦੇ ਦੇਣ, ਫਿਰ ਇਹੀ ਹੋਊਗਾ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਤਾਂ ਇਹੀ ਹੈ ਜੀ ਵੀ ਜਿੱਦਾਂ ਇਹਨਾਂ ਨੇ ਤੋੜਿਆ, ਜੇ ਤਾਂ ਜੇ ਤਾਂ ਐਜ਼ ਪਰ ਨੋਰਮਸ ਕੰਡੀਸ਼ਨਸ ਸਰਕਾਰ ਸਾਨੂੰ ਕੋਈ ਆਰਡਰ ਦਿਖਾ ਦੇਵੇ, ਅਸੀਂ ਚੁੱਪ ਕਰਕੇ ਆਪਣੇ ਘਰਾਂ 'ਚ ਬਹਿ ਜਾਂਦੇ,
ਜਿੱਦਾਂ ਸਾਡਾ ਗੇਟ ਸੀਗਾ ਉਹ ਬਣਾ ਦਿੱਤਾ ਜਾਵੇ।
ਕੀ ਕਿਹੜੀ ਕਲੋਨੀ ਹੈ, ਕਿਹੜਾ ਰੋਡ ਹੈ?
ਗਲਤੀ ਸਾਡੀ ਅਸੀਂ ਆਪਦੀ ਮੰਨ ਲਾਂਗੇ। ਜੈਨ ਕਲੋਨੀ, ਰਾਹੋਂ ਰੋਡ, ludhiana ਜੀ, ਭਾਗਿਆ ਹੋਮ, ਸਵਾਸਤਿਕ ਇਨਕਲੇਵ, ਇਹ ਤਿੰਨ ਕਲੋਨੀਆਂ ਪੈਂਦੀਆਂ ਜੀ ਅੰਦਰ।
ਹਾਂ, ਨਗਰ ਨਿਗਮ ਦੇ ਅਧਿਕਾਰੀ ਵੀ ਪਹੁੰਚੇ ਹੋਣੇ ਸਵੇਰੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੋਗੀ?
ਨਗਰ ਨਿਗਮ ਦੇ ਸਵੇਰੇ ਤੋੜ ਕੇ ਜੀ ਸਵੇਰੇ ਛੇ ਵਜੇ ਆਏ ਨੇ, ਤੋੜ ਕੇ ਚਲੇ ਗਏ ਨੇ ਜੀ।
ਸਵੇਰੇ ਛੇ ਵਜੇ ਆਏ ਨੇ, ਕਿਸੇ ਨੂੰ ਪਤਾ ਨਹੀਂ, ਸੁੱਤੇ ਪਏ ਤੇ ਕੰਮ ਕਰਤਾ।
ਅੱਠ ਵਜੇ ਪੁਲਿਸ ਆਈ, ਕਹਿੰਦੀ ਜੀ ਇੱਥੇ ਹੱਲਾ ਲਾਲਾ ਨਾ ਹੋਵੇ। ਉਸ ਤੋਂ ਬਾਅਦ ਜੀ ਆਹ ਖੜੇ ਨੇ ਵਿੱਚ ਹੀ ਇੱਥੇ ਘੱਟੋ ਘੱਟ ਨਹੀਂ ਪੰਜਾਹ ਟਿੱਪਰ ਰੇਤੇ ਦਾ ਖੜਾ
ਜੇ ਜੇ ਤੁਹਾ-
ਟਿੱਪਰ ਇੱਧਰ ਖੜਾ, ਅੰਦਰ ਕਲੋਨੀ 'ਚ ਵੀ ਖੜਾ, ਕਲੋਨੀ ਦੇ ਵਿੱਚ ਵੀ ਖੜਾ ਹੋਇਆ,
ਹੋਣਾ ਅੰਦਰ ਕਲੋਨੀ 'ਚ, ਜੇਸੀਬੀਆਂ ਉਹਦਾ ਅਸੀਂ ਅੰਦਰ ਹੀ ਰੋਕ ਦਿੱਤੇ ਨਾ।
ਜੇਕਰ ਤੁਹਾਡਾ ਹੱਲ ਨਹੀਂ ਹੁੰਦਾ, ਇਸੇ ਤਰੀਕੇ ਨਾਲ ਧਰਨਾ ਜਾਰੀ ਰਹੇਗਾ?
ਸਰ ਬਿਲਕੁਲ ਰਹੇਗਾ ਜੀ, ਇੱਥੇ ਨਹੀਂ, ਅੱਜ ਅਸੀਂ ਇੱਥੇ ਬੈਠੇ ਆ, ਕੱਲ ਨੂੰ ਅਸੀਂ ਦਿੱਲੀ ਰੋਡ ਤੇ ਚੱਲ ਜਾਂਗੇ।
ਇੱਦਾਂ ਹੀ ਰਹੇਗਾ। ਕੱਲ ਨੂੰ ਹਾਈਵੇ ਤੇ ਬਹਿ ਜਾਂਗੇ।
ਠੀਕ ਹੈ
ਸਾਨੂੰ ਤਾਂ ਆਪਣੇ ਮਜਬੂਰ ਜਿਹੜਾ ਇੱਕ ਪੱਚੀ ਹਜ਼ਾਰ ਰੁਪਏ ਗਜ ਵਾਲੀ ਜਗ੍ਹਾ, ਤੁਸੀਂ ਇੱਕ ਆਮ ਇਨਸਾਨ ਕੋਈ ਵੀ ਲਾ ਲਓ, ਇੱਕ ਉਹ ਪੱਚੀ ਹਜ਼ਾਰ ਰੁਪਏ ਗਜ ਜਗ੍ਹਾ ਲੈ ਰਿਹਾ, ਉਹਦੀ ਅੱਠ ਹਜ਼ਾਰ ਰੁਪਏ ਹੋਰ ਹੀ ਦੁਬਾਰਾ ਸਨੈਚਿੰਗ ਆ, ਸੇਫਟੀ ਵਾਈਜ਼।
ਸੇਫਟੀ ਵਾਸਤੇ ਹੀ ਲੈਂਦਾ ਬੰਦਾ ਕਲੋਨੀਆਂ ਦੇ ਵਿੱਚ ਘਰੇ ਵੀ ਸਨੈਚਿੰਗ ਨਾ ਹੋਵੇ।
ਸਿਰਫ ਇੱਕ ਬੰਦ ਕਲੋਨੀ 'ਚ ਬੰਦਾ ਤਾਂ ਰਹਿੰਦਾ ਵੀ ਜਿੰਨੇ ਪਰਿਵਾਰ ਨੇ ਸਾਰੇ ਸੇਫ ਨੇ।
ਜੀ।
ਹੁਣ ਇੱਥੇ ਤਾਂ ਕਲੋਨੀਆਂ 'ਚ ਹਜੇ ਤਾਂ ਗੇਟਡ ਕਲੋਨੀ 'ਚ ਕਦੇ ਕਦਾਈ ਸਾਡੇ ਚੋਰੀ ਹੋ ਜਾਂਦੀ ਆ, ਤੇ ਜਿੱਦਣ ਇਹ ਖੁੱਲ ਗਈ ਉਸ ਦਿਨ ਕੀ ਬਣੂਗਾ ਸਰ?
ਉਦੋਂ ਤਾਂ ਸ਼ਰੇਆਮ ਹੋ ਜਾਣਾ।
ਇਹ ਰਾਹੋਂ ਰੋਡ ਹੈ ਜੀ, ਜੈਨ ਕਲੋਨੀ ਹੈ, ਇਹ ਪਾਸ ਕਲੋਨੀ ਹੈ।
ਇਹ ਮਾਮਲਾ ਕੀ ਕੀ ਮਾਮਲਾ?
ਹਾਂਜੀ, ਔਰ ਇਹ ਪਾਸ ਕਲੋਨੀ ਦੇ ਇਹਨਾਂ ਨੇ ਗੇਟ ਤੋੜਿਆ ਹੈ ਤੇ ਇਹਨਾਂ ਨੇ ਗਾਹਾਂ ਕਲੋਨੀ ਕੱਟੀ ਹੈ ਹੋਰ, ਉਹ ਪਾਸ ਨਹੀਂ ਹੈ, ਉਹ ਜ਼ਮੀਨ ਹਲੇ ਪਾਸ ਨਹੀਂ ਹੈ।
ਜੀ
ਇਹਨਾਂ ਨੂੰ ਕਲੋਨੀ ਕੱਟ ਕੇ ਉੱਥੇ ਦੇ ਵੇਚਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਧਰੋਂ ਵੇਚਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਭਾਵ ਨਹੀਂ ਪੂਰਾ ਮਿਲਿਆ ਕਿਉਂਕਿ ਬੰਦ ਸੀਗੀ ਕਲੋਨੀ। ਹੁਣ ਜਦੋਂ ਉਧਰੋਂ ਰੇਟ ਨਹੀਂ ਸਹੀ ਮਿਲਿਆ ਤਾਂ ਇਹਨਾਂ ਨੇ ਇੱਧਰ ਦੇ ਕਲੋਨੀ ਦੇ ਗੇਟ ਤੋੜ ਕੇ, ਪਾਸ ਕਲੋਨੀ ਗੇਟ ਤੋੜ ਕੇ ਅੱਗੇ ਫਿਰ ਦੋ ਗੇਟ ਤੋੜੇ ਤਾਂ ਇਹਨਾਂ ਬਣਾਉਣ ਦੀ ਕੋਸ਼ਿਸ਼ ਕੀਤੀ। ਸਵੇਰੇ ਪੰਜ ਸਾਢੇ ਪੰਜ ਵਜੇ ਇਹ ਟਿੱਪਰ ਆ ਗਏ ਸੀ ਇਹਨਾਂ ਦੇ ਬਣਾਉਣ ਵਾਸਤੇ ਜੀ। ਉਹਦੇ ਬਾਅਦ ਜੀ ਅਸੀਂ ਜਦੋਂ ਇੱਥੇ ਆਏ ਦੁੱਧ ਲੈਣ ਵਾਸਤੇ, ਸਾਨੂੰ ਪਤਾ ਲੱਗਿਆ, ਫਿਰ ਅਸੀਂ ਕਾਰਵਾਈ ਕੀਤੀ ਤੇ ਪਬਲਿਕ ਆ ਕੇ ਇੱਥੇ ਬੈਠ ਗਈ ਹੈ।
ਹੁਣ ਲੋਕਾਂ ਨੂੰ ਇਹਨਾਂ ਅਸੀਂ ਤਾਂ ਬਾਹਰੋਂ ਜਗ੍ਹਾ ਛੱਡ ਕੇ ਸਸਤੀ ਵੇਚ ਕੇ ਇੱਥੇ ਆ ਕੇ ਮਹਿੰਗੀਆਂ ਲਈਆਂ ਵੀ ਸਾਡੇ ਬੱਚਿਆਂ ਦੀ ਸੇਫਟੀ, ਸਾਡੀ ਸੇਫਟੀ, ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਸੇਫ ਰਹਿਣਗੇ। ਇਹਨਾਂ ਨੇ ਜੀ ਉਹ ਕੰਮ ਜਿੱਥੋਂ ਹੀ ਛੱਡ ਕੇ ਆਏ ਆ, ਇੱਥੇ ਤਾਂ ਉੱਥੇ ਤਾਂ ਕੋਈ ਫਰਕ ਹੀ ਨਹੀਂ ਰੱਖਿਆ, ਬਰਾਬਰ ਕਰਤਾ ਸਾਨੂੰ ਤਾਂ ਇਹਨਾਂ ਨੇ।
ਤੇ ਕੀ ਮੰਗ ਕਰਦੇ ਹੋ ਸਰ ਹੁਣ?
ਸਾਡੀ ਮੰਗ ਇਹੀ ਹੈ, ਜਿੱਦਾਂ ਪਹਿਲਾਂ ਹੈ ਜੀ ਉੱਦਾਂ ਸਾਨੂੰ ਤਾਂ ਬਣਾ ਕੇ ਦਿੱਤੀ ਜਾਵੇ, ਸਾਡੀ ਸੇਫਟੀ ਉੱਦਾਂ ਅ, ਸਾਨੂੰ ਦੇ ਦਿੱਤਾ। ਸਰਕਾਰ ਦਾ ਹੱਕ ਹੈਗਾ ਸੇਫਟੀ ਦੇਣਾ, ਇਹ ਥੋੜ੍ਹਾ ਤੁਸੀਂ ਕਿਸੇ ਦੀ ਸੇਫਟੀ ਨੂੰ ਖਤਮ ਕਰ ਦੋਗੇ।
ਤੇ ਸਰ, ਇਹ ਕੀ ਇਧਰੋਂ ਵਿੱਚੋਂ ਰਸਤਾ ਕੱਢਦੇ ਪਏ ਸੀ?
ਵਿੱਚੋਂ ਰਸਤਾ ਕੱਢ ਰਹੇ ਜੀ, ਜਦ ਕਿ ਉੱਧਰੋਂ ਉਸ ਕਲੋਨੀ ਨੂੰ ਰਸਤਾ ਉੱਧਰ ਤੇ ਹੈਗਾ।
ਜੀ।
ਇਹਨਾਂ ਨੇ ਇੱਧਰੋਂ ਕੱਢਣ ਦੀ ਇਸ ਕਰਕੇ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਨੂੰ ਪੈਸੇ ਜ਼ਿਆਦਾ ਮਿਲਣਗੇ ਉਸ ਜ਼ਮੀਨ ਨੂੰ ਵੇਚਣ ਵਾਸਤੇ।
ਜਿਹੜੀ ਇਹਦੇ ਵਿੱਚੋਂ ਅਗਲੀ ਕਲੋਨੀ, ਉਹਨੂੰ ਮਤਲਬ ਸਿਕਿਉਰ ਕੀਤਾ ਜਾ ਰਿਹਾ?
ਸਕੋਰ ਕੀਤਾ ਜਾ ਰਿਹਾ।